ਸਾਰੇ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਵਿਦਿਆਰਥੀਓ, ਅੱਜ ਅਸੀਂ YouTube ਦੇ ਅੰਤਰਗਤ ਆਪਣਾ ਜੋ ਟੌਪਿਕ ਕਰਨਾ ਹੈ, ਉਹ ਸਾਡਾ ਪੰਜਾਬੀ ਸਾਹਿਤ ਦੇ ਇਤਿਹਾਸ ਨਾਲ ਸੰਬੰਧਿਤ ਹੈ ਅਤੇ ਇਸ ਟੌਪਿਕ ਦਾ ਨਾਮ ਹੈ ਪੰਜਾਬੀ ਸਾਹਿਤ ਦਾ ਆਰੰਭ। ਕਿਉਂਕਿ ਪੰਜਾਬੀ ਸਾਹਿਤ ਦਾ ਆਰੰਭ ਜੋ ਹੈ, ਉਹਦੇ ਬਾਰੇ ਬਹੁਤ ਸਾਰੇ ਵਿਦਵਾਨਾਂ ਦੇ ਆਪਸ ਵਿੱਚ ਮਤਭੇਦ ਰਹਿੰਦੇ ਨੇ ਕਿ ਕਿਹੜੇ ਵੇਲੇ ਤੋਂ ਜੋ ਹੈ, ਨਾਥਾਂ ਜੋਗੀਆਂ ਤੋਂ ਜਾਂ ਗੁਰੂ ਨਾਨਕ ਦੇ ਸਮੇਂ ਤੋਂ ਜੋ ਹੈ ਪੰਜਾਬੀ ਸਾਹਿਤ ਦਾ ਆਰੰਭ ਮੰਨਿਆ ਜਾਂਦਾ। ਅਤੇ ਇਹਦੇ ਬਾਰੇ ਜੋ ਹੈ ਵੱਖ-ਵੱਖ ਵਿਦਵਾਨਾਂ ਦੇ ਆਪਣੇ ਆਪਣੇ ਵਿਚਾਰ ਨੇ। ਉਹਦੇ ਨਾਲ ਰਿਲੇਟਿਡ ਅਸੀਂ ਇੱਕ ਛੋਟਾ ਜਿਹਾ ਟੌਪਿਕ ਕਰਾਂਗੇ ਅਤੇ ਇਹ ਵਾਲਾ ਟੌਪਿਕ ਜੋ ਹੈ, ਇਹ ਐਮ ਏ ਪ੍ਰੀਵੀਅਸ ਦੇ ਪੰਜਾਬੀ ਸਾਹਿਤ ਦੇ ਇਤਿਹਾਸ ਦੇ ਪੇਪਰ ਨਾਲ ਸੰਬੰਧਿਤ ਹੈ ਅਤੇ ਹੋ ਸਕਦਾ ਕਿਸੇ ਹੋਰ ਵੀ ਕਲਾਸ ਨੂੰ ਲੱਗਿਆ ਹੋਏ। ਆਓ ਬੇਟਾ, ਟੌਪਿਕ ਤੇ ਆਈਏ। ਪੰਜਾਬੀ ਸਾਹਿਤ ਦਾ ਆਰੰਭ। ਪੰਜਾਬੀ ਭਾਸ਼ਾ ਦੇ ਹੋਂਦ ਵਿੱਚ ਆਉਣ ਦੀ ਤਰ੍ਹਾਂ ਹੀ ਪੰਜਾਬੀ ਸਾਹਿਤ ਦੇ ਆਰੰਭ ਸੰਬੰਧੀ ਜਾਣਕਾਰੀ ਵਾਲਾ ਪੱਖ ਵੀ ਬਹੁਤ ਰੋਚਕ ਹੈ। ਜਿਸ ਤਰੀਕੇ ਨਾਲ ਅਸੀਂ ਇਸ ਗੱਲ 'ਤੇ ਬਹੁਤ ਰੋਚਕ ਚਰਚਾ ਕਰਦੇ ਹਾਂ ਕਿ ਪੰਜਾਬੀ ਭਾਸ਼ਾ ਕਿਵੇਂ ਹੋਂਦ ਵਿੱਚ ਆਈ, ਉਸੇ ਤਰੀਕੇ ਦੇ ਨਾਲ ਪੰਜਾਬੀ ਸਾਹਿਤ ਜੋ ਹੈ ਉਹ ਕਿਵੇਂ ਹੋਂਦ ਵਿੱਚ ਆਇਆ, ਇਸ ਸੰਬੰਧੀ ਵੀ ਜਿਹੜਾ ਪੱਖ ਹੈ ਉਹ ਵੀ ਬੜਾ ਰੋਚਕ ਹੈ। ਇੱਥੇ ਦੋ ਗੱਲਾਂ ਆਈਆਂ ਨੇ, ਪੰਜਾਬੀ ਭਾਸ਼ਾ ਅਤੇ ਪੰਜਾਬੀ ਸਾਹਿਤ। ਭਾਸ਼ਾ ਜਿਹੜੀ ਹੈ ਉਹ ਓਰਲ ਹੈ ਔਰ ਸਾਹਿਤ ਜੋ ਹੈ ਉਹ ਲਿਖਤੀ ਰੂਪ ਵਿੱਚ ਜਦ ਜਿਹੜੇ ਸਾਹਿਤ ਦੇ ਰੂਪ ਨੇ ਉਹ ਹੋਂਦ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ, ਉਸ ਵੇਲੇ ਤੋਂ ਪੰਜਾਬੀ ਸਾਹਿਤ ਦਾ ਆਰੰਭ ਜੋ ਹੈ ਮੰਨਿਆ ਜਾ ਸਕਦਾ ਹੈ। ਕਿਸੇ ਵੀ ਸਾਹਿਤ ਦੇ ਸ਼ੁਰੂ ਵਿੱਚ ਸਭ ਤੋਂ ਪਹਿਲਾਂ ਕਵਿਤਾ ਹੀ ਲਿਖੀ ਜਾਂਦੀ ਹੈ। ਐਮ ਏ ਪ੍ਰੀਵੀਅਸ ਵਾਲੇ ਬੱਚੇ ਜੋ ਹੈ ਇਸ ਟੌਪਿਕ ਨੂੰ ਕਿ ਕਵਿਤਾ ਸਭ ਤੋਂ ਪਹਿਲਾਂ ਹੋਂਦ ਵਿੱਚ ਆਈ ਸਾਹਿਤ ਦੇ ਰੂਪਾਂ ਵਿੱਚ, ਇਹਨੂੰ ਜੋ ਹੈ ਆਪਣੇ ਥਰਡ ਪੇਪਰ ਵਿੱਚ ਵੀ ਤੁਸੀਂ ਕਰਦੇ ਹੋ, ਸਾਹਿਤ ਸਿਧਾਂਤ ਤੇ ਵਿਹਾਰਕ ਆਲੋਚਨਾ ਵਾਲੇ ਪੇਪਰ ਵਿੱਚ, ਕਿ ਕਿਸੇ ਵੀ ਭਾਸ਼ਾ ਵਿੱਚ ਵਰਲਡ ਵਿੱਚ ਜਦੋਂ ਲਿਟਰੇਚਰ ਲਿਖਣਾ ਸ਼ੁਰੂ ਹੋਇਆ ਤਾਂ ਉਹਦਾ ਸਭ ਤੋਂ ਪਹਿਲਾ ਰੂਪ ਜਿਹੜਾ ਹੈ, ਸਾਹਿਤ ਦਾ ਰੂਪ ਜਿਹੜਾ ਹੈ ਉਹ ਕਵਿਤਾ ਸੀ। ਉਹਦੇ ਤੋਂ ਬਾਅਦ ਜੋ ਹੈ ਨਾਟਕ ਲਿਖੇ ਜਾਂਦੇ ਸੀਗੇ, ਬਟ ਨਾਟਕ ਵੀ ਜਿਹੜੇ ਨੇ ਨਾ ਉਹ ਕਵਿਤਾ ਦੇ ਰੂਪ ਵਿੱਚ ਲਿਖੇ ਜਾਂਦੇ ਸੀ, ਜਿਨ੍ਹਾਂ ਦੀ ਜੋ ਹੈ ਆਪਾਂ ਵਿਆਖਿਆ ਕਰਦੇ ਹੈਗੇ ਹਾਂ। ਜੇਕਰ ਤੁਸੀਂ ਅੰਗਰੇਜ਼ੀ 'ਚ ਸ਼ੇਕਸਪੀਅਰ ਦੇ ਨਾਟਕ ਪੜ੍ਹੇ ਨੇ, ਤੁਸੀਂ ਦੇਖੋਗੇ ਕਿ ਉਹਨਾਂ ਨੂੰ ਜੋ ਹੈ ਟੀਚਰ ਤੁਹਾਡੀ ਕਲਾਸ ਵਿੱਚ ਉਹਦੀ ਵਿਆਖਿਆ ਕਰਾਉਂਦਾ ਸੀ। ਇਹਦੇ ਤੋਂ ਇਲਾਵਾ ਸੰਸਕ੍ਰਿਤ ਵਿੱਚ ਨਾਟਕ ਜਿਹੜੇ ਕਾਲੀਦਾਸ ਸ਼ਕੁੰਤਲਾ, ਕਾਲੀਦਾਸ ਦਾ ਸ਼ਕੁੰਤਲਾ ਅਤੇ ਹੋਰ ਨਾਟਕ ਜਿਹੜੇ ਲਿਖੇ ਗਏ, ਸੁਪਰਸਿੱਧ ਨਾਟਕ, ਉਹ ਨਾਟਕਾਂ ਦਾ ਰੂਪ ਵੀ ਜਿਹੜਾ ਹੈ ਉਹ ਪੋਇਟਰੀ ਵਾਲਾ ਰਿਹਾ। ਦੋ ਹੀ ਸਾਹਿਤ ਦੇ ਰੂਪ ਸੀਗੇ ਸ਼ੁਰੂਆਤ ਵਿੱਚ, ਇੱਕ ਕਵਿਤਾ ਅਤੇ ਇੱਕ ਨਾਟਕ। ਬਟ ਉਹਨਾਂ ਦਾ ਜਿਹੜਾ ਲਿਖਤੀ ਢੰਗ ਸੀ, ਪ੍ਰਨੰਸੀਏਸ਼ਨ ਦਾ ਜਿਹੜਾ ਢੰਗ ਸੀਗਾ ਜਾਂ ਲਿਖਤੀ ਰੂਪ ਆਪਾਂ ਕਵਾਂਗੇ, ਪ੍ਰਨੰਸੀਏਸ਼ਨ ਨਹੀਂ, ਉਹ ਜੋ ਹੈ ਕਵਿਤਾ ਵਾਲਾ ਹੀ ਸੀਗਾ।
ਸਾਹਿਤ ਦਾ ਆਰੰਭ ਉਸ ਸਮੇਂ ਤੋਂ ਮੰਨਿਆ ਜਾਂਦਾ ਹੈ ਜਦੋਂ ਤੋਂ ਲਿਖਤੀ ਰਚਨਾਵਾਂ ਮਿਲਦੀਆਂ ਨੇ। ਜਦੋਂ ਤੋਂ ਸਾਨੂੰ ਜੋ ਹੈ ਲਿਖਤੀ ਲਿਟਰੇਚਰ ਸਾਡੇ ਹੱਥ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਨਾ, ਉਸ ਵੇਲੇ ਤੋਂ ਜੋ ਹੈ ਸਾਹਿਤ ਦਾ ਆਰੰਭ ਮੰਨਿਆ ਜਾਂਦਾ, ਕਿਉਂਕਿ ਸਾਹਿਤ ਜਿਹੜਾ ਹੈ ਉਹ ਓਰਲ ਨਹੀਂ ਚੱਲਦਾ। ਓਰਲ ਹੁੰਦਾ ਮੂੰਹ ਜ਼ਬਾਨੀ ਨਹੀਂ ਚੱਲਦਾ। ਓਰਲ ਜੇਕਰ ਕੁਛ ਚੱਲਦਾ ਹੈ ਤੇ ਉਹ ਲੋਕ ਗੀਤ, ਲੋਕ ਕਥਾਵਾਂ, ਲੋਕ ਕਹਾਣੀਆਂ ਚੱਲਦੀਆਂ ਨੇ। ਪੰਜਾਬੀ ਸਾਹਿਤ ਦਾ ਆਰੰਭ ਉਦੋਂ ਹੋਇਆ, ਇਸ ਸੰਬੰਧੀ ਆਮ ਤੌਰ 'ਤੇ ਕਦੋਂ ਹੋਇਆ, ਇਸ ਸੰਬੰਧੀ ਆਮ ਤੌਰ 'ਤੇ ਮਤਭੇਦ ਜਿਹੜੇ ਨੇ ਨਾ ਉਹ ਦੇਖਣ ਨੂੰ ਮਿਲਦੇ ਨੇ। ਪਰੰਤੂ ਜਦੋਂ ਅਸੀਂ ਲਿਖਤੀ ਸਾਹਿਤ ਦੀ ਗੱਲ ਕਰੀਏ ਤਾਂ ਅਸੀਂ ਵੇਖਦੇ ਹਾਂ ਕਿ ਸਭ ਤੋਂ ਪਹਿਲਾਂ ਲਿਖਤੀ ਰੂਪ ਜਿਹੜਾ ਹੈ ਨਾ ਉਹ ਨਾਥਾਂ ਜੋਗੀਆਂ ਦੀ ਕਵਿਤਾ ਦਾ ਪ੍ਰਾਪਤ ਹੁੰਦਾ ਹੈ ਅੱਠਵੀਂ ਨੌਵੀਂ ਸਦੀ 'ਚ। ਅਤੇ ਪੰਜਾਬੀ ਸਾਹਿਤ ਦੇ ਆਰੰਭ ਬਾਰੇ ਬਹੁਤ ਸਾਰੇ ਵਿਦਵਾਨਾਂ ਦੇ ਆਪਣੇ ਆਪਣੇ ਮਤ ਨੇ। ਹੁਣ ਅਸੀਂ ਉਹਨਾਂ ਵਿਦਵਾਨਾਂ ਦੇ ਜੋ ਹੈ ਜੋ ਵੀ ਉਹਨਾਂ ਨੇ ਕਨਕਲੂਜਨ ਕੱਢੀ ਹੋਈ ਹੈ ਪੰਜਾਬੀ ਸਾਹਿਤ ਦੇ ਇਤਿਹਾਸ ਉੱਤੇ ਕੰਮ ਕਰਕੇ, ਉਹਦੇ ਨਾਲ ਸੰਬੰਧਿਤ ਅਸੀਂ ਛੋਟੀ ਛੋਟੀ ਡੈਫੀਨੇਸ਼ਨ ਜੀ ਉਹ ਵੇਖਾਂਗੇ ਅਸੀਂ। ਦੇਖੋ, ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਨਾਲ ਜੁੜਿਆ ਹੋਇਆ ਸਭ ਤੋਂ ਪਹਿਲਾ ਵਿਦਵਾਨ ਹੈ ਬਾਬਾ ਬੁੱਧ ਸਿੰਘ। ਬਾਬਾ ਬੁੱਧ ਸਿੰਘ ਕੀ ਲਿਖਦਾ ਹੈ? ਕਹਿੰਦਾ ਕਿ ਪੰਜਾਬੀ ਸਾਹਿਤ ਦਾ ਆਰੰਭ ਨਾ ਮੁਗਲ ਕਾਲ ਤੋਂ ਮੰਨਦਾ ਉਹ, ਮਤਲਬ ਕਿ ਬਾਬਾ ਫਰੀਦ ਵਾਲਾ ਜਿਹੜਾ ਸਮਾਂ ਸੀ ਉਹਦੇ ਤੋਂ ਵੀ ਬਾਅਦ ਵਿੱਚ ਹੀ ਉਹ ਮੰਨਦਾ ਹੈ, ਮੁਗਲ ਕਾਲ ਤੋਂ ਪੰਜਾਬੀ ਸਾਹਿਤ ਦਾ ਆਰੰਭ ਮੰਨਦਾ ਹੈ। ਅਤੇ ਇਸ ਤਰ੍ਹਾਂ ਜੋ ਹੈ ਪੂਰਵ ਨਾਨਕ ਕਾਲ ਦੀ ਹੋਂਦ ਨੂੰ ਜੋ ਹੈ ਉਹ ਬਿਲਕੁਲ ਰੱਦ ਕਰਦਾ ਕਿ ਪੂਰਵ ਨਾਨਕ ਕਾਲ ਵਿੱਚ ਕੋਈ ਲਿਟਰੇਚਰ ਜੋ ਹੈ ਲਿਖਿਆ ਨਹੀਂ ਗਿਆ ਸੀ, ਕਿ ਜਦੋਂ ਨਾਥਾਂ ਜੋਗੀਆਂ ਵਾਲਾ ਲਿਟਰੇਚਰ ਸੀ ਉਸ ਨੂੰ ਜੋ ਹੈ ਉਹ ਰੱਦ ਕਰਦਾ, ਕਹਿੰਦਾ ਉਸ ਵੇਲੇ ਕੁਛ ਲਿਟਰੇਚਰ ਨਹੀਂ ਸੀਗਾ ਅਤੇ ਇਹ ਵਾਲਾ ਜਿਹੜਾ ਲਿਟਰੇਚਰ ਆਰੰਭ ਹੁੰਦਾ ਇਹ ਜੋ ਹੈ ਮੁਗਲ ਕਾਲ ਤੋਂ ਹੀ ਹੁੰਦਾ ਹੈ, ਜਦ ਗੁਰੂ ਨਾਨਕ ਦੇਵ ਜੀ ਹੋਰਾਂ ਦਾ ਸਮਾਂ ਸੀਗਾ। ਉਹਦੇ ਤੋਂ ਬਾਅਦ ਜੋ ਹੈ ਅਗਲਾ ਇੱਕ ਵਿਦਵਾਨ ਹੈ ਜੀਤ ਸਿੰਘ ਸ਼ੀਤਲ, ਜਿਸ ਦਾ ਨਾਮ, ਇਹਨਾਂ ਦੇ ਨਾਮ ਨਾ ਤੁਸੀਂ ਪੰਜਾਬੀ ਸਾਹਿਤ ਦੇ ਇਤਿਹਾਸ ਵਾਲੇ ਪੇਪਰ ਵਿੱਚ ਆਮ ਵੇਖਦੇ ਹੋ ਬੇਟੇ। ਹੁਣ ਇੱਕ ਵਿਦਵਾਨ ਹੈ ਜੀਤ ਸਿੰਘ ਸ਼ੀਤਲ, ਉਹ ਇਹਦਾ ਬਿਲਕੁਲ ਆਪੋਜ਼ਿਟ ਗੱਲ ਕਰਦਾ ਹੈ। ਇਹ ਕਹਿੰਦਾ ਕਿ ਪੰਜਾਬੀ ਸਾਹਿਤ ਦਾ ਜਿਹੜਾ ਆਰੰਭ ਹੈ ਨਾ ਉਹ ਪੂਰਵ ਨਾਨਕ ਕਾਲ ਵਿੱਚ ਹੋ ਗਿਆ ਸੀ, ਪੂਰਵ ਨਾਨਕ ਕਾਲ ਤੋਂ ਪੰਜਾਬੀ ਸਾਹਿਤ ਦਾ ਆਰੰਭ ਮੰਨਦਾ ਹੈ ਜੀਤ ਸਿੰਘ ਸ਼ੀਤਲ। ਦੋਵਾਂ ਦੇ ਆਪੋਜ਼ਿਟ ਗੱਲਾਂ ਨੇ ਜਿਹੜੇ ਸ਼ੁਰੂਆਤ ਵਿੱਚ ਤੁਸੀਂ ਦੋ ਵਿਦਵਾਨ ਕੀਤੇ ਨੇ, ਬਾਬਾ ਬੁੱਧ ਸਿੰਘ ਔਰ ਜੀਤ ਸਿੰਘ ਸ਼ੀਤਲ। ਕੀ ਕਹਿੰਦਾ ਜੀਤ ਸਿੰਘ ਸ਼ੀਤਲ ਕਿ ਕਿਉਂਕਿ ਕਹਿੰਦਾ ਇਸ ਵੇਲੇ ਜੋ ਹੈ ਲਿਖਤੀ ਰੂਪ ਵਿੱਚ ਲਿਟਰੇਚਰ ਨਹੀਂ ਸੀਗਾ, ਇਸ ਕਰਕੇ ਜੋ ਹੈ ਇਸ ਵੇਲੇ ਆਪਾਂ ਜੋ ਹੈ ਪੰਜਾਬੀ ਸਾਹਿਤ ਦਾ ਆਰੰਭ ਨਹੀਂ ਮੰਨਦੇ। ਅਤੇ ਕਹਿੰਦਾ ਲਿਖਤੀ ਰੂਪ ਵਿੱਚ ਜਦੋਂ ਲਿਟਰੇਚਰ ਆਇਆ, ਉਹ ਕੀ ਕਹਿੰਦਾ ਜੀਤ ਸਿੰਘ ਸ਼ੀਤਲ ਕਹਿੰਦਾ ਕਿ ਲਿਖਤੀ ਰੂਪ ਵਿੱਚ ਨਾ ਨਾਥਾਂ ਜੋਗੀਆਂ ਦੇ ਵੇਲੇ ਵੀ ਕਹਿੰਦਾ ਲਿਟਰੇਚਰ ਆ ਗਿਆ ਸੀਗਾ, ਅਤੇ ਇਸ ਕਰਕੇ ਜੋ ਹੈ ਕਹਿੰਦਾ ਇਹ ਇਸ ਵੇਲੇ ਨੂੰ ਆਪਾਂ ਜੋ ਪੰਜਾਬੀ ਸਾਹਿਤ ਦੇ ਆਰੰਭ ਨਾਲ ਜੋੜਦੇ ਹੈਗੇ ਹਾਂ। ਅਤੇ ਤੀਜਾ ਪ੍ਰਮੁੱਖ ਜਿਹੜਾ ਵਿਦਵਾਨ ਹੈ ਉਸ ਦਾ ਨਾਮ ਹੈ ਮੌਲਾ ਬਖਸ਼ ਕੁਸ਼ਤਾ। ਮੌਲਾ ਬਖਸ਼ ਕੁਸ਼ਤਾ ਜੋ ਹੈ ਇਹ ਵਿਚਕਾਰਲਾ ਸਮਾਂ ਜਿਹੜਾ ਬਾਬਾ ਫਰੀਦ ਦਾ ਸਮਾਂ ਸੀਗਾ ਨਾ, ਨਾਥਾਂ ਜੋਗੀਆਂ ਦਾ ਅੱਠਵੀਂ ਨੌਵੀਂ ਸਦੀ, ਤੇ ਉਹਦੇ ਤੋਂ ਬਾਅਦ ਜੋ ਹੈ ਤੇਰ੍ਹਵੀਂ ਚੌਦ੍ਹਵੀਂ ਸਦੀ ਜੋ ਹੈ ਉਹ ਗੁਰੂ ਨਾਨਕ ਦੇਵ ਜੀ ਹੋਰਾਂ ਦੀ ਸ਼ੁਰੂ ਹੋ ਜਾਂਦੀ, ਬਲਕਿ ਪੰਦਰ੍ਹਵੀਂ ਹੁੰਦੀ ਹੈ ਉਹ, ਪੰਦਰ੍ਹਵੀਂ ਸਦੀ ਤੋਂ। ਤੇ ਜਿਹੜਾ ਇਹ ਵਿਦਵਾਨ ਹੈ ਮੌਲਾ ਬਖਸ਼ ਕੁਸ਼ਤਾ, ਤੁਸੀਂ ਇਸ ਗੱਲ ਤੋਂ ਯਾਦ ਰੱਖਣਾ ਕਿ ਮੌਲਾ ਬਖਸ਼ ਕੁਸ਼ਤਾ ਜੋ ਹੈ ਮੁਸਲਿਮ ਪੋਇਟ ਹੈ, ਇਤਿਹਾਸਕਾਰ ਹੈ, ਮੁਸਲਿਮ ਇਤਿਹਾਸਕਾਰ ਹੈ, ਤੇ ਉਹ ਜੋ ਹੈ ਪੰਜਾਬੀ ਸਾਹਿਤ ਦੀ ਕਵਿਤਾ ਦਾ ਆਰੰਭ ਮੁਸਲਿਮ ਪੋਇਟ ਜੋ ਆਪਣਾ ਸਾਡਾ ਭਗਤ ਕਵੀ ਹੈ ਬਾਬਾ ਫਰੀਦ ਤੋਂ ਮੰਨਦਾ ਹੈ ਪੰਜਾਬੀ ਸਾਹਿਤ ਦਾ ਆਰੰਭ। ਇੱਕ ਹੋਰ ਉੱਘਾ ਵਿਦਵਾਨ ਜਿਸ ਦਾ ਨਾਮ ਤੁਸੀਂ ਬਹੁਤ ਆਪਣੇ ਪੰਜਾਬੀ ਸਾਹਿਤ ਦੇ ਇਤਿਹਾਸ ਵਾਲੇ ਪੇਪਰ ਵਿੱਚ ਕਰਦੇ ਹੋ, ਜਿਸ ਦਾ ਨਾਮ ਹੈ ਡਾਕਟਰ ਮੋਹਨ ਸਿੰਘ ਦੀਵਾਨਾ। ਡਾਕਟਰ ਮੋਹਨ ਸਿੰਘ ਦੀਵਾਨਾ ਦੀ ਜਿਹੜੀ ਪਰਿਭਾਸ਼ਾ ਹੈ ਨਾ, ਉਹ ਸਭ ਤੋਂ ਸੋਲਿਡ ਮੰਨੀ ਜਾਂਦੀ ਹੈ। ਕੀ ਕਹਿੰਦਾ ਮੋਹਨ ਸਿੰਘ ਦੀਵਾਨਾ? ਕਹਿੰਦਾ ਪੰਜਾਬੀ ਸਾਹਿਤ ਦਾ ਆਰੰਭ ਜੋ ਹੈ ਗੋਰਖਨਾਥ, ਚਾਂਦ ਬਰਦਾਈ, ਖੁਸਰੋ ਅਤੇ ਬਾਬਾ ਫਰੀਦ ਤੋਂ ਜੋ ਹੈ ਪੰਜਾਬੀ ਸਾਹਿਤ ਦਾ ਆਰੰਭ ਹੁੰਦਾ ਹੈ। ਮਤਲਬ ਕਿ ਇਹਦਾ ਸਿੱਧਾ ਸਿੱਧਾ ਕਹਿਣ ਦਾ ਭਾਵ ਹੈ ਕਿ ਨਾਥਾ ਜੋਗੀਆਂ ਤੋਂ ਪੰਜਾਬੀ ਸਾਹਿਤ ਦਾ ਆਰੰਭ ਜੋ ਹੈ ਉਹ ਹੋ ਜਾਂਦਾ ਹੈ। ਤੇ ਉਹਦੇ ਤੋਂ ਬਾਅਦ ਇੱਕ ਹੋਰ ਵਿਦਵਾਨ ਹੈ ਡਾਕਟਰ ਹੀਰਾ ਸਿੰਘ ਦਰਦ। ਡਾਕਟਰ ਹੀਰਾ ਸਿੰਘ ਦਰਦ ਆਪਣੀ ਪੁਸਤਕ ਪੰਜਾਬੀ ਸਾਹਿਤ ਦਾ ਇਤਿਹਾਸ ਵਿੱਚ ਕੀ ਲਿਖਦਾ ਹੈ? ਕਹਿੰਦਾ ਕਿ ਗੋਰਖਨਾਥ ਦਾ ਸਮਾਂ ਨਾ ਨੌ ਸੌ ਚਾਲੀ ਤੋਂ ਦਸ ਸੌ ਤੀਹ ਈਸਵੀ ਤੱਕ ਦਾ ਹੈ ਤੇ ਚਰਪਟਨਾਥ ਦਾ ਸਮਾਂ ਜੋ ਹੈ ਅੱਠ ਸੌ ਨੱਬੇ ਤੋਂ ਨੌ ਸੌ ਨੱਬੇ ਤੱਕ ਦਾ ਹੈ। ਤੇ ਇਹਨਾਂ ਦੁਆਰਾ ਜੋ ਹੈ ਇਸ ਵੇਲੇ ਲਿਟਰੇਚਰ ਜਿਹੜਾ ਲਿਖਿਆ ਗਿਆ ਨਾ, ਇਹਨਾਂ ਦੁਆਰਾ ਲੋਕ ਬੋਲੀ ਵਿੱਚ ਰਚੇ ਗਏ ਭਜਨ ਅਤੇ ਖਾਲਸ ਪੰਜਾਬੀ ਵਿੱਚ ਤੇ ਨਹੀਂ ਸੀਗੇ ਉਹ, ਬਟ ਉਹ ਲੋਕ ਬੋਲੀ ਸੀ, ਉਹਦੇ 'ਚ ਇਹਨਾਂ ਨੇ ਭਜਨ ਰਚੇ, ਪਰੰਤੂ ਫਿਰ ਵੀ ਉਸ ਵਿੱਚ ਨਾ, ਉਸ ਲੋਕ ਬੋਲੀ 'ਚ ਪੰਜਾਬੀ ਭਾਸ਼ਾ ਦੀ ਦਾ ਅੰਸ਼ ਸੀ, ਪੰਜਾਬੀ ਭਾਸ਼ਾ ਸੀਗੀ ਉਹਦੇ 'ਚ। ਤੇ ਉਸ ਸਮੇਂ ਜਿਹੜੀ ਲੋਕ ਬੋਲੀ ਸੀ ਨਾ, ਉਹਨੂੰ ਅਪਭ੍ਰੰਸ਼ ਕਿਹਾ ਜਾਂਦਾ ਸੀ। ਉਸ ਸਮੇਂ ਜਿਹੜੀ ਲੋਕ ਬੋਲੀ ਸੀ ਉਸ ਨੂੰ ਅਪਭ੍ਰੰਸ਼ ਕਿਹਾ ਜਾਂਦਾ ਸੀ। ਤੇ ਅਪਭ੍ਰੰਸ਼ ਤੋਂ ਨਿਖੜ ਕੇ ਜੋ ਨਵੀਆਂ ਬੋਲੀਆਂ ਬਣ ਰਹੀਆਂ ਸਨ ਨਾ, ਉਹਨਾਂ ਨੂੰ ਆਪੋ ਵਿੱਚ ਬਹੁਤ ਸਾਰਾ ਉਹਨਾਂ ਦਾ ਆਪਸ ਵਿੱਚ ਭੇਦ ਸੀ ਅਤੇ ਪੰਜਾਬੀ ਵੀ ਜੋ ਹੈ ਅਪਭ੍ਰੰਸ਼ ਜੋ ਹੈ ਪੰਜਾਬੀ ਵੀ ਜੋ ਹੈ ਅਪਭ੍ਰੰਸ਼ ਦਾ ਇੱਕ ਪਾਰਟ ਸੀ, ਜਿਹਨੂੰ ਪੁਰਾਣੀ ਪੰਜਾਬੀ ਕਿਹਾ ਜਾਂਦਾ ਸੀਗਾ। ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਪੰਜਾਬੀ ਸਾਹਿਤ ਦਾ ਆਰੰਭ ਜੋ ਹੈ ਨੌਵੀਂ ਸਦੀ 'ਚ ਹੋ ਜਾਂਦਾ ਹੈ। ਇਸ ਤਰੀਕੇ ਨਾਲ ਆਪਾਂ ਜਦੋਂ ਉੱਪਰ ਮੋਹਨ ਸਿੰਘ ਦੀਵਾਨਾ ਤੋਂ ਗੱਲ ਸ਼ੁਰੂ ਕੀਤੀ ਸੀ ਨਾ, ਉਹ ਕਹਿ ਰਿਹਾ ਸੀ ਕਿ ਜੋ ਹੈ ਨਾਥਾਂ ਜੋਗੀਆਂ ਤੋਂ ਪੰਜਾਬੀ ਸਾਹਿਤ ਦਾ ਆਰੰਭ ਜੋ ਹੈ ਉਹ ਹੋ ਜਾਂਦਾ ਹੈ ਨੌਵੀਂ ਸਦੀ ਤੋਂ। ਅਗਲਾ ਇੱਕ ਵਿਦਵਾਨ ਹੈ ਡਾਕਟਰ ਸੁਰਿੰਦਰ ਸਿੰਘ ਕੋਹਲੀ। ਇਹਨਾਂ ਸਾਰੇ ਵਿਦਵਾਨਾਂ ਦੇ ਨਾਮ ਨਾ ਬੇਟੇ ਤੁਸੀਂ ਪੰਜਾਬੀ ਸਾਹਿਤ ਦੇ ਇਤਿਹਾਸ ਵਾਲੇ ਪੇਪਰ ਵਿੱਚ ਆਮ ਪੜ੍ਹਦੇ ਹੋ ਤੇ ਇਹਨਾਂ ਨੂੰ ਨਾ ਅੰਡਰਲਾਈਨ ਕਰਕੇ ਰੱਖਿਆ ਕਰੋ। ਇਹਨਾਂ ਦੀਆਂ ਪਰਿਭਾਸ਼ਾਵਾਂ ਜਿਹੜੀਆਂ ਨੇ ਉਹ ਆਮ ਤੁਹਾਡੇ ਇਹਦੇ 'ਚ ਪੰਜਾਬੀ ਸਾਹਿਤ ਦੇ ਇਤਿਹਾਸ ਵਾਲੇ ਪੇਪਰ ਵਿੱਚ ਐਡ ਹੁੰਦੀਆਂ ਨੇ।
ਸੁਰਿੰਦਰ ਸਿੰਘ ਕੋਹਲੀ ਕੀ ਕਹਿੰਦਾ? ਕਹਿੰਦਾ, ਆਪਣੀ ਪੰਜਾਬੀ ਸਾਹਿਤ ਦਾ ਇਤਿਹਾਸ ਨਾਲ ਸੰਬੰਧਿਤ ਉਹਦੀ ਪੁਸਤਕ ਹੈ, ਕਹਿੰਦਾ ਕਿ ਪੰਜਾਬੀ ਸਾਹਿਤ ਦਾ ਆਰੰਭ ਸ਼ੇਖ ਫਰੀਦ, ਸ਼ੇਖ ਫਰੀਦ ਮਤਲਬ ਕਿ ਬਾਬਾ ਫਰੀਦ, ਸ਼ੇਖ ਫਰੀਦ ਨੂੰ ਜੋ ਹੈ ਸ਼ੇਖ ਫਰੀਦ ਸ਼ਕਰਗੰਜ ਇਹਦਾ ਪੂਰਾ ਨਾਮ ਹੈ, ਤੇ ਸੁਰਿੰਦਰ ਸਿੰਘ ਕੋਹਲੀ ਵੀ ਜੋ ਹੈ ਇਹਦੀ ਆਰੰਭਤਾ ਬਾਬਾ ਫਰੀਦ ਤੋਂ ਮੰਨਦਾ ਹੈ। ਉਹਦਾ ਮੰਨਣਾ ਹੈ ਕਿ ਬਾਬਾ ਫਰੀਦ ਦੀ ਕਵਿਤਾ ਤੋਂ ਪਹਿਲਾਂ ਕੋਈ ਵੀ ਸਾਹਿਤ ਜੋ ਹੈ ਲਿਖਤੀ ਰੂਪ ਵਿੱਚ ਨਹੀਂ ਸੀਗਾ। ਉਹਦਾ ਮੰਨਣਾ ਹੈ ਕਿ ਬਾਬਾ ਫਰੀਦ ਦੀ ਕਵਿਤਾ ਤੋਂ ਪਹਿਲਾਂ ਕੁਝ ਵੀ ਲਿਖਤੀ ਰੂਪ ਵਿੱਚ ਨਹੀਂ ਸੀਗਾ। ਇੱਥੇ ਮਤਲਬ ਕਿ ਉਹ ਰੱਦ ਕਰ ਰਿਹਾ ਇਸ ਗੱਲ ਨੂੰ ਕਿ ਨਾਥਾਂ ਤੋਂ ਸ਼ੁਰੂ ਹੋ ਗਿਆ ਪੰਜਾਬੀ ਸਾਹਿਤ ਦਾ ਆਰੰਭ, ਇਸ ਗੱਲ ਨੂੰ ਰੱਦ ਕਰ ਰਿਹਾ ਉਹ। ਪਰੰਤੂ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਅਤੇ ਡਾਕਟਰ ਪਰਮਿੰਦਰ ਸਿੰਘ ਪੰਜਾਬੀ ਸਾਹਿਤ ਦਾ ਆਰੰਭ ਜੋ ਹੈ ਨਾ ਅੱਠਵੀਂ ਨੌਵੀਂ ਸਦੀ ਤੋਂ ਹੀ ਹੋਇਆ ਮੰਨਦੇ ਨੇ। ਤੇ ਇਹਨਾਂ ਦੀ ਤੇ ਬੇਟੇ ਬਹੁਤ ਮੋਟੀ ਕਿਤਾਬ ਪੰਜਾਬੀ ਸਾਹਿਤ ਦਾ ਇਤਿਹਾਸ ਵਾਲੀ ਤੁਸੀਂ ਆਪਣੇ ਕਾਲਜ ਦੀ ਲਾਇਬ੍ਰੇਰੀਆਂ 'ਚ ਵੇਖੀ ਹੋਏਗੀ, ਬਹੁਤ ਮੋਟੀ ਯੈਲੋ ਤੇ ਬਲੈਕ 'ਚ ਰੰਗ ਦੀ ਕਿਤਾਬ ਹੈਗੀ ਹੈ ਪ੍ਰੋਫੈਸਰ ਕਿਰਪਾਲ ਸਿੰਘ ਅਤੇ ਪਰਮਿੰਦਰ ਸਿੰਘ ਦੀ। ਉਹ ਉਹ ਕੀ ਮੰਨਦੇ ਨੇ ਕਿ ਅੱਠਵੀਂ ਨੌਵੀਂ ਸਦੀ ਤੋਂ ਹੀ ਪੰਜਾਬੀ ਸਾਹਿਤ ਦਾ ਆਰੰਭ ਹੋਇਆ। ਮਤਲਬ ਕਿ ਜਦ ਬੰਦਾ ਅੱਠਵੀਂ ਨੌਵੀਂ ਸਦੀ ਤੋਂ ਮੰਨ ਰਿਹਾ, it means ਕਿ ਨਾਥਾਂ ਜੋਗੀਆਂ ਤੋਂ ਮੰਨ ਰਿਹਾ। ਨਾਥ ਜੋਗੀਆਂ ਦਾ ਸਾਹਿਤ ਕਹਿੰਦੇ ਇਸ ਵੇਲੇ ਵੇਖਣ ਨੂੰ ਮਿਲਦਾ ਸੀ ਤੇ ਲੋਕ ਗੀਤ ਦੇਖਣ ਨੂੰ ਮਿਲਦੇ ਸੀ ਲਿਖਤੀ ਰੂਪ ਵਿੱਚ। ਕਹਿੰਦਾ ਕਿ ਕਵੀ ਪੁੱਸ਼ਿਆ ਦਾ ਲਿਖਿਆ ਸੱਸੀ ਪੁੰਨੂ ਦਾ ਕਿੱਸਾ ਤੇ ਮੁੱਲਾ ਦਾਊਦ ਦਾ ਚਾਂਦਨਾਮਾ ਅਤੇ ਬਾਬਾ ਫਰੀਦ ਦੀਆਂ ਰਚਨਾਵਾਂ ਤੋਂ ਪਹਿਲਾਂ ਕਹਿੰਦੇ ਦੇਖਣ ਨੂੰ ਮਿਲਦੇ ਨੇ। ਇਸ ਕਰਕੇ ਕਿਰਪਾਲ ਸਿੰਘ ਕਸੇਲ ਅਤੇ ਪਰਮਿੰਦਰ ਸਿੰਘ ਜੋ ਹੈ ਨਾਥਾਂ ਜੋਗੀਆਂ ਤੋਂ ਪੰਜਾਬੀ ਸਾਹਿਤ ਦਾ ਆਰੰਭ ਮੰਨਦੇ ਨੇ। ਪ੍ਰਸਿੱਧ ਭਾਸ਼ਾ ਵਿਗਿਆਨੀ ਰਾਹੁਲ ਸ਼ੰਕਰਤਾਇਨ, ਤੁਸੀਂ ਰਾਹੁਲ ਤੇ ਇਹਦੇ ਨਾਮ ਨੂੰ ਕਿਵੇਂ ਯਾਦ ਰੱਖੋਗੇ? ਰਾਹੁਲ ਤੇ ਦੇਖੋ ਈਜ਼ੀ ਜਿਹਾ ਨਾਮ ਹੈ, ਅੱਗੇ ਸ਼ੰਕਰ ਲਗਾ ਕੇ ਅੱਗੇ ਤਾਇਨ, ਵੀ ਦੇਸੀ ਬੋਲੀਆਂ ਬੋਲੀਆਂ ਨੂੰ ਜੋ ਹੈ ਅੱਠਵੀਂ ਸਦੀ ਵਿੱਚ ਹੋਂਦ ਵਿੱਚ ਆਇਆ ਮੰਨ ਲੈਂਦਾ। ਮਤਲਬ ਕਿ ਇਹ ਭਾਸ਼ਾ ਵਿਗਿਆਨੀ ਹੈ, ਇਹ ਵੀ ਇਹੀਓ ਮੰਨਦਾ ਕਿ ਅੱਠਵੀਂ ਨੌਵੀਂ ਸਦੀ ਤੋਂ ਪੰਜਾਬੀ ਸਾਹਿਤ ਦਾ ਆਰੰਭ ਜੋ ਹੈ ਉਹ ਹੋ ਗਿਆ ਸੀ। ਫਿਰ ਡਾਕਟਰ ਪਰਮਿੰਦਰ ਸਿੰਘ ਆਪਣੇ ਇੱਕ ਖੋਜ ਪੱਤਰ ਵਿੱਚ ਗੁਰੂ ਨਾਨਕ ਤੋਂ ਬਹੁਤ ਪਹਿਲਾਂ ਪੰਜਾਬੀ ਸਾਹਿਤ ਦਾ ਆਰੰਭ ਮੰਨ ਕੇ ਕਾਲਵੰਡ ਨਿਰਧਾਰਿਤ ਕਰਦਾ ਹੈ। ਜੋ ਪਰਮਿੰਦਰ ਸਿੰਘ ਹੈ, ਗੁਰੂ ਨਾਨਕ ਦੇਵ ਜੀ ਦੇ ਲਿਟਰੇਚਰ ਤੋਂ ਬਹੁਤ ਪਹਿਲਾਂ ਪੰਜਾਬੀ ਸਾਹਿਤ ਨੂੰ ਹੋਂਦ ਵਿੱਚ ਆਇਆ ਮੰਨ ਕੇ ਕਾਲਵੰਡ ਨਿਰਧਾਰਿਤ ਕਰਦਾ ਹੈ। ਤੇ ਦੇਖੋ ਕਿਹੜੀ ਕਿਹੜੀ ਕਿਹੜੇ ਕਿਹੜੇ ਸਮੇਂ ਦੀ ਕਾਲਵੰਡ ਕਰਦਾ ਹੈ। ਆਦਿ ਕਾਲ ਦੀ ਕਰਦਾ ਹੈ ਇੱਕ ਹਜ਼ਾਰ ਤੋਂ ਪੰਦਰਾਂ ਸੌ ਤੱਕ, ਫਿਰ ਮੱਧ ਕਾਲ ਦੀ ਪੰਦਰਾਂ ਸੌ ਤੋਂ ਗਿਆਰਾਂ ਸੌ ਤੱਕ, ਉੱਤਰ ਮੱਧ ਕਾਲ ਸਤਾਰਾਂ ਸੌ ਤੋਂ ਅਠਾਰਾਂ ਸੌ ਪੰਜਾਹ ਤੱਕ, ਆਧੁਨਿਕ ਕਾਲ ਅਠਾਰਾਂ ਸੌ ਪੰਜਾਹ ਤੋਂ ਉੱਨੀ ਸੌ ਸੰਤਾਲੀ ਤੱਕ ਤੇ ਵਰਤਮਾਨ ਕਾਲ ਕਾਲ ਉੱਨੀ ਸੌ ਸੰਤਾਲੀ ਤੋਂ ਬਾਅਦ ਤੱਕ। ਤੇ ਹੁਣ ਬੇਟਾ ਤੁਸੀਂ ਮੈਨੂੰ ਇਹ ਵੀ ਦੱਸਣਾ ਕਿ ਤੁਸੀਂ ਕਿਹੜੇ ਕਿਹੜੇ ਕਾਲ ਕਰਨੇ ਨੇ ਪੰਜਾਬੀ ਸਾਹਿਤ ਦੇ ਇਤਿਹਾਸ ਦੇ ਅੰਤਰਗਤ। ਸਤਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਪੰਜਾਹ ਤੱਕ ਦੇ ਤੇ ਵੀਡੀਓਜ਼ ਤੁਹਾਨੂੰ ਮੇਰੀਆਂ ਮਿਲ ਜਾਣਗੀਆਂ। ਉੱਪਰ ਜੋ ਹੈ ਮੱਧ ਕਾਲ ਵਿੱਚ ਜਿਹੜਾ ਕਾਲ ਮੱਧ ਕਾਲ ਦਾ ਜਿਹੜਾ ਸਮਾਂ ਨਾ ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਤੱਕ, ਇਸ ਵੇਲੇ ਜਿਹੜਾ ਸਭ ਤੋਂ ਜਿਹਨੂੰ ਆਪਾਂ ਕਹਾਂਗੇ ਪ੍ਰਸਿੱਧ ਜਿਹੜਾ ਲਿਟਰੇਚਰ ਲਿਖਿਆ ਗਿਆ ਨਾ, ਉਹ ਗੁਰਮਤਿ ਕਾਵਿ ਧਾਰਾ ਦੇ ਅੰਤਰਗਤ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਹੋਈ। ਉਹ ਸਭ ਤੋਂ ਮੇਨ ਕੁਐਸਚਨ ਹੁੰਦਾ ਤੁਹਾਡਾ ਪੇਪਰਾਂ 'ਚ ਤਿਆਰ ਕਰਨ ਲਈ ਕਿ ਇਸ ਸਮੇਂ ਨੂੰ ਜੋ ਹੈ ਸੁਨਹਿਰੀ ਕਾਲ ਕਿਉਂ ਕਿਹਾ ਜਾਂਦਾ, ਮੱਧ ਕਾਲ ਦੇ ਸਮੇਂ ਨੂੰ ਸੁਨਹਿਰੀ ਕਾਲ ਕਿਉਂ ਕਿਹਾ ਜਾਂਦਾ। ਇਹਦੇ ਤੋਂ ਪਹਿਲਾਂ ਜਿਹੜਾ ਆਦਿ ਕਾਲ ਹੈ ਨਾ, ਇਹਦੇ 'ਚ ਨਾਥ ਜੋਗੀ ਆ ਜਾਂਦੇ ਨੇ ਅਤੇ ਭਗਤ ਕਵੀ ਵੀ ਆ ਜਾਂਦੇ ਨੇ, ਕਿੱਸੇ ਵੀ ਆਉਂਦੇ ਨੇ ਅਤੇ ਕੁਛ ਇੱਕ ਵਾਰਾਂ ਵੀ ਆਉਂਦੀਆਂ ਨੇ। ਬਹੁਤੇ ਕਿੱਸੇ ਨੇ, ਭਗਤਾਂ ਦੀ ਬਾਣੀ ਹੈ, ਬਾਬਾ ਫਰੀਦ ਦੀ ਹੈ ਅਤੇ ਨਾਥ ਜੋਗੀਆਂ ਦੀ ਹੈਗੀ ਹੈ। ਅਤੇ ਸਤਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਪੰਜਾਹ ਤੱਕ ਤੁਹਾਨੂੰ ਮੇਰੇ ਚੈਨਲ 'ਤੇ ਮਿਲੇਗਾ। ਉਸ ਤੋਂ ਬਾਅਦ ਤੁਸੀਂ ਦੱਸ ਦੇਣਾ ਤੁਹਾਨੂੰ ਕਿਹੜੇ ਕਿਹੜੇ ਕਾਲ ਚਾਹੀਦੇ ਨੇ। ਹੁਣ ਆਪਾਂ ਸਿੱਟੇ 'ਤੇ ਆਈਏ। ਸਿੱਟੇ ਵਜੋਂ ਅਸੀਂ ਆਖ ਸਕਦੇ ਹਾਂ ਕਿ ਪੰਜਾਬੀ ਸਾਹਿਤ ਦਾ ਆਰੰਭ ਸੱਤਵੀਂ ਸਦੀ ਤੋਂ ਬੱਝਣਾ ਆਰੰਭ ਹੋ ਚੁੱਕਾ ਸੀ, ਮਤਲਬ ਕਿ ਸ਼ੁਰੂਆਤ ਹੋ ਚੁੱਕੀ ਸੀ, ਪਰੰਤੂ ਲਿਖਤੀ ਰੂਪ ਵਿੱਚ ਆਉਂਦਿਆਂ ਉਹਨੂੰ ਦੋ ਸੌ ਸਾਲ ਲੱਗ ਗਏ। ਹੁਣ ਦੇਖੋ ਬੇਟੇ, ਦੋ ਸੌ ਸਾਲ ਦਾ ਸਮਾਂ ਕੋਈ ਥੋੜ੍ਹਾ ਨਹੀਂ ਹੁੰਦਾ, ਦੋ ਸੌ ਸਾਲ ਲੱਗ ਗਏ ਉਹਨੂੰ ਲਿਖਤੀ ਰੂਪ ਵਿੱਚ ਆਉਂਦਿਆਂ। ਭਾਵ ਨੌਵੀਂ ਸਦੀ ਵਿੱਚ ਨਾਥ ਜੋਗੀਆਂ ਦਾ ਕੁਝ ਸਾਹਿਤ ਲਿਖਤੀ ਰੂਪ ਵਿੱਚ ਮਿਲਿਆ। ਕੁਝ ਪੁਰਾਣੀਆਂ ਵਾਰਾਂ, ਅਮੀਰ ਖੁਸਰੋ ਦੀਆਂ ਬੁਝਾਰਤਾਂ ਦੇ ਰੂਪ ਵਿੱਚ ਜੋ ਹੈ ਸਾਨੂੰ ਨਿੱਗਰ ਸਾਹਿਤ ਦੇਖਣ ਨੂੰ ਮਿਲਦਾ ਹੈ ਇਸ ਵੇਲੇ। ਓਕੇ ਬੇਟਾ, thank you.